ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਹਨ। ਗੱਲ ਕਰਾਂਗੇ ਕਿ ਅੱਜ ਪੰਜ ਸਿੰਘ ਸਾਹਿਬਾਨ ਨੇ ਬਹੁਤ ਵੱਡੇ ਫੈਸਲੇ ਕੀਤੇ ਹਨ। ਉਹਦੇ ਵਿੱਚ ਜਿਹੜੇ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਨ, ਉਹਨਾਂ ਤੋਂ ਫਖਰੇ ਕੌਮ ਦਾ ਅਵਾਰਡ ਵਾਪਸ ਲਿਆ ਗਿਆ ਹੈ। ਇਸ ਦੇ ਨਾਲ ਹੀ ਜਿਨ੍ਹਾਂ ਨੇ ਡੇਰਾ ਸਿਰਸਾ ਨੂੰ ਮਾਫੀ ਦਿੱਤੀ ਸੀਗੀ, ਉਹਦੇ ਤੇ ਜਿਹੜਾ ਇਸ਼ਤਿਹਾਰਾਂ ਤੇ ਪੈਸਾ ਖਰਚ ਹੋਇਆ ਸੀ 90 ਲੱਖ, ਉਹ ਵੀ ਵਸੂਲਿਆ ਜਾਏਗਾ। ਇਸ ਦੇ ਨਾਲ ਹੀ ਕਈ ਆਗੂਆਂ ਨੂੰ ਸੁਖਬੀਰ ਬਾਦਲ ਸਮੇਤ ਜਿਹੜੀ ਆ ਉਹ ਸਜ਼ਾ ਲਾਈ ਗਈ ਆ। ਉਹ ਸਜ਼ਾ ਜਿਹੜੀ ਆ ਉਹਦੇ 'ਚ ਭਾਂਡੇ ਮਾਂਜਣੇ ਵੀ ਆ, ਉਹਦੇ 'ਚ ਜਿਹੜੇ ਪਖਾਨੇ ਸਾਫ਼ ਕਰਨੇ ਵੀ ਆ, ਇਸ ਤਰੀਕੇ ਦੀਆਂ ਸਜ਼ਾਵਾਂ ਜਿਹੜੀਆਂ ਲਗਾਈਆਂ ਗਈਆਂ ਨੇ। ਇੱਕ ਇਹ ਵੀ ਪਤਾ ਲੱਗਾ ਕਿ 6 ਮੈਂਬਰੀ ਕਮੇਟੀ ਵੀ ਬਣਾਈ ਗਈ ਜਿਹੜੀ ਅਕਾਲੀ ਦਲ ਦੀ ਭਰਤੀ ਕਰੇਗੀ। ਇਹਦੇ ਨਾਲ ਹੀ ਜਿਹੜੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਆ, ਉਹਨੂੰ ਕਿਹਾ ਗਿਆ ਕਿ ਸੁਖਬੀਰ ਬਾਦਲ ਦਾ ਜਿਹੜਾ ਅਸਤੀਫਾ ਪ੍ਰਵਾਨ ਕਰੋ। ਇਹ ਸਾਰੇ ਫੈਸਲੇ ਦਾ ਪੰਜਾਬ ਦੀ ਸਿਆਸਤ ਦੇ, ਖਾਸ ਕਰਕੇ ਪੰਥ ਸਿਆਸਤ ਦੇ ਉੱਪਰ, ਸਿੱਖਾਂ ਦੀ ਸਿਆਸਤ ਦੇ ਉੱਪਰ ਉਹਦਾ ਕੀ ਅਸਰ ਪਏਗਾ? ਡਾਕਟਰ ਸਾਹਿਬ, ਤੁਸੀਂ ਇਸ ਫੈਸਲੇ ਬਾਰੇ ਕੀ ਕਹਿਣਾ ਚਾਹੁੰਦੇ? ਇਹ ਫੈਸਲਾ ਮੈਨੂੰ ਜੋ ਲੱਗਦਾ ਬਹੁਤ ਵੱਡਾ ਫੈਸਲਾ, ਇਹਦੇ ਦੂਰ ਰਸ ਪੰਜਾਬ ਦੀ ਸਿਆਸਤ ਦੇ ਉੱਪਰ ਇਹ ਜਿਹੜੇ ਆ ਉਹ ਨਤੀਜੇ ਨਿਕਲਣਗੇ। ਮੈਨੂੰ ਨਹੀਂ ਲੱਗਦਾ ਇਹਦੇ ਨਾਲ ਜਿਹੜਾ ਰਸਤਾ ਕੋਈ ਬਹੁਤ ਸਾਫ਼ ਹੋਣ ਲੱਗਾ। ਇਹ ਜ਼ਰੂਰ ਹੈ ਕਿ ਜਿਹੜੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਸਿਆਸਤ ਦੇ ਵਿੱਚ ਆਉਣਗੇ, ਅੱਗੇ ਵਧਣਗੇ, ਉਹਨਾਂ ਨੂੰ ਜ਼ਰੂਰ ਖਿਆਲ ਰੱਖਣਾ ਪਏਗਾ ਵੀ ਸਿੱਖ ਪੰਥ ਦੇ ਹਿੱਤ ਕੀ ਨੇ ਤੇ ਉਹਨਾਂ ਦੇ ਉੱਪਰ ਕਿੱਥੇ ਕਿੱਥੇ ਬੱਜਰ ਜਿਹੜੀਆਂ ਗਲਤੀਆਂ ਕੀਤੀਆਂ ਉਹ ਭਵਿੱਖ ਦੇ ਵਿੱਚ ਨਾ ਦੁਹਰਾਈਆਂ ਜਾਣ। ਇਹਦੇ ਸਮੁੱਚੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ, ਪਹਿਲੀ ਗੱਲ ਇਹ ਇੱਕ ਮੈਂ ਕਹਾਂਗਾ ਚੰਗਾ ਕਦਮ ਹੈ ਕਿ ਕਾਫੀ ਦੇਰ ਬਾਅਦ, ਕਈ ਦਹਾਕਿਆਂ ਬਾਅਦ ਇਹ ਹੋਇਆ ਕਿ ਜਥੇਦਾਰ ਸਾਹਿਬਾਨ ਨੇ ਬੈਠ ਕੇ ਇਕੱਲੇ ਇਕੱਲੇ ਨੂੰ ਸਵਾਲ ਪੁੱਛੇ, ਲਿਖ ਕੇ ਪੁੱਛੇ, ਸਵਾਲਾਂ ਦੇ ਜਵਾਬ ਪੁੱਛੇ, ਇਕੱਲਾ ਇਕੱਲਾ ਹਾਂ ਨਾ 'ਚ ਜਵਾਬ ਮੰਗਿਆ। ਇਹ ਚੰਗੀ ਪਿਰਤ ਪਈ ਹੈ। ਪਰ ਜਦ ਅਸੀਂ ਇਸ ਪਿਰਤ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਜੋ ਜਿਹਨੂੰ ਵੀ ਦੋਸ਼ੀ ਕਰਾਰ ਦਿੱਤਾ, ਜਿਹਨੂੰ ਨਹੀਂ ਦਿੱਤਾ, ਜਿਹੜਾ ਮੰਨਿਆ, ਜਿਹੜਾ ਨਹੀਂ ਮੰਨਿਆ, ਇਹ ਬੜੇ ਸਵਾਲ ਸਾਡੇ ਸਾਹਮਣੇ ਨੇ। ਪਰ ਕੀ ਸਿਆਸੀ ਭੁੱਲਾਂ ਹੀ ਸਿੱਖ ਪੰਥ ਦੀ ਅਧੋਗਤੀ ਦਾ ਜ਼ਿੰਮੇਵਾਰ ਨੇ? ਇਹ ਵੱਡਾ ਸਵਾਲ ਹੈ। ਦੂਜੀ ਕਿ ਕੀ ਸਿਆਸੀ ਭੁੱਲਾਂ ਇਕੱਲੇ ਪੰਜਾਬ 'ਚ ਹੋ ਰਹੀਆਂ ਨੇ? ਕੀ ਸਿਆਸੀ ਭੁੱਲਾਂ ਇਕੱਲਾ ਅਕਾਲੀ ਦਲ ਕਰ ਰਿਹਾ? ਜਿਹੜੇ ਬਾਕੀ ਦਲ ਨੇ ਉਹ ਨਹੀਂ ਕਰ ਰਹੇ? ਜਿਹੜੇ ਸਿੱਖਾਂ ਦੇ ਦਲ ਨੇ ਹੋਰ ਵੀ ਨੇ, ਇਕੱਲਾ ਅਕਾਲੀ ਦਲ ਤਾਂ ਹੈ ਨਹੀਂ, shiromani akali dal. ਇਹ ਵੱਡੇ ਸਵਾਲ ਨੇ। ਫਿਰ ਜਿਹੜੇ shiromani akali dal 'ਚ ਨੇ, ਕੀ ਉਹ shiromani akali dal ਦੇ ਜਿਨ੍ਹਾਂ ਨੂੰ ਬਾਗੀ ਤੇ ਦਾਗੀ ਕਹਿੰਦੇ ਨੇ, ਕੀ ਜਿਹੜੇ ਜਿਨ੍ਹਾਂ ਨੂੰ ਬਾਗੀ ਕਿਹਾ ਜਾ ਰਿਹਾ ਉਹਨਾਂ ਵੇਲੇ ਕੋਈ ਭੁੱਲ ਨਹੀਂ ਹੋਈ? ਜੇ ਪ੍ਰਸ਼ਾਸਨਿਕ ਭੁੱਲ ਦੀ ਵੀ ਗੱਲ ਕਰੀਏ, ਸਿੱਖ ਜਿਹੜੇ ਹੈਗੇ ਨੇ ਮਸਲੇ ਸਿਆਸੀ, ਉਹਨਾਂ ਦੇ ਨਾਲ ਜੇ ਗੱਲ ਕਰੀਏ, ਜੇ ਅਸੀਂ ਕਰੀਏ ਵੀ ਗੁਰਬਾਣੀ ਤੇ ਸਿੱਖ ਇਤਿਹਾਸ ਦੀ ਬੇਅਦਬੀ ਦੀ ਗੱਲ, ਉਹ ਵੱਡੀ ਬੇਅਦਬੀ ਤੇ ਤਾਂ ਸਵਾਲ ਹੀ ਨਹੀਂ ਉਠਾਇਆ। ਸਿੱਖ ਫਲਸਫਾ ਜਦ ਕਿਉਂ ਥੱਲੇ ਗਿਆ? ਸਿੱਖ ਫਲਸਫਾ ਥੱਲੇ ਜਾਂਦਾ ਹੈ ਕਿ ਅਸੀਂ ਸਿੱਖ ਫਲਸਫੇ ਤੋਂ ਮੂੰਹ ਮੋੜ ਲਿਆ। ਅਸੀਂ ਆਰਐਸਐਸ ਨੂੰ ਮੌਕਾ ਦਿੱਤਾ ਵੀ ਉਹ ਜੋ ਮਰਜ਼ੀ ਸਿੱਖਾਂ ਦੇ ਇਤਿਹਾਸ ਬਾਰੇ, ਫਲਸਫੇ ਬਾਰੇ ਜੋ ਮਰਜ਼ੀ ਲਿਖਦੇ, ਜਿਹੜੀਆਂ ਮਰਜ਼ੀ ਤੁਕਾਂ ਤੋੜਦੇ, ਜਿਹੜੀਆਂ ਮਰਜ਼ੀ ਬਾਣੀਆਂ ਦੇ ਨਾਮ ਬਦਲਦੇ, ਜਿਹੜੇ ਮਰਜ਼ੀ ਰਾਗਾਂ ਦੇ ਨਾਮ ਬਦਲਦੇ। ਇੱਕ ਕਿਤਾਬ ਹੈ, ਉਹਦੇ ਵਿੱਚ ਲਿਖਿਆ ਹੋਇਆ ਗੌੜੀ ਰਾਗ ਨੂੰ ਗੋਰੀ ਰਾਗ, ਸੂਹੀ ਰਾਗ ਨੂੰ ਸਹੀ ਰਾਗ, ਤੇ ਉਹਦੇ ਵਿੱਚ ਜਿਹੜੇ ਹੈਗੇ ਨੇ ਲਿਖਿਆ ਹੈ ਬਈ ਗੁਰੂ ਤੇਗ ਬਹਾਦਰ ਤਾਂ ਲੁਟੇਰਾ ਸੀ। ਇਹ ਗੱਲਾਂ ਜਿਹੜੀਆਂ ਨੇ ਇਤਿਹਾਸ 'ਚ ਇਹੋ ਜਿਹੀਆਂ ਪੜ੍ਹਾਉਣੀਆਂ। ਰਾਮ ਰਾਏ ਨੂੰ ਗੱਦੀ ਕਿਉਂ ਨਹੀਂ ਮਿਲੀ? ਕਿਉਂਕਿ ਉਹ ਦਾਸੀ ਦਾ ਪੁੱਤਰ ਸੀ, ਉਹ ਗੁਰੂ ਪੁੱਤਰ ਸੀ। ਮਤਲਬ ਇਹ ਤੋਂ ਗੁਰੂ ਪੁੱਤਰ ਕਹਿ ਕੇ ਦਾਸੀ ਦਾ ਪੁੱਤਰ ਕਹਿਣ ਤੋਂ ਕੀ ਕਹਿਣਾ ਚਾਹੁੰਦੇ ਨੇ ਉਹ? ਕੀ ਇਹਦੀ ਕੋਈ ਇਹਨਾਂ ਨੂੰ ਕੋਈ ਚਿੰਤਾ ਨਹੀਂ ਹੈ? ਜੇ ਇਹ ਗੱਲ ਹੋਣੀ ਹੈ ਫਿਰ ਠੀਕ ਹੈ, ਫਿਰ ਕਰੋ ਤੁਸੀਂ। ਸਿੱਖ ਸਿਆਸਤ, ਅਕਾਲੀ ਦਲ ਬਾਕੀਆਂ ਨਾਲੋਂ ਵੱਖਰਾ ਹੈ, ਬਾਕੀ ਪਾਰਟੀਆਂ ਨਾਲੋਂ। ਉਹ ਇਹ ਹੈ ਕਿ ਉਹਨੇ ਸਿੱਖ ਫਲਸਫੇ ਦੇ ਅਨੁਸਾਰ ਚੱਲਣਾ ਹੁੰਦਾ ਹੈ, ਸਿੱਖ ਦਰਸ਼ਨ ਦੇ ਅਨੁਸਾਰ ਚੱਲਣਾ ਹੈ, ਸਿੱਖ ਇਤਿਹਾਸ ਨੂੰ ਦਾ ਸਿਰ ਉੱਚਾ ਕਰਨਾ। ਇਹ ਤਾਂ ਮੈਨੂੰ ਕੋਈ ਲੱਗੀ ਨਹੀਂ ਗੱਲ। ਹਾਂ, ਵਕਤੀ ਤੌਰ ਦੇ ਉੱਤੇ ਹੈ, ਤੇ ਮੈਨੂੰ ਇਹ ਲੱਗਦਾ ਵੀ ਜੇ ਕਿਸੇ ਨੂੰ ਬਹੁਤ ਜ਼ਿਆਦਾ ਬੁਖਾਰ ਹੋਇਆ ਹੋਵੇ, ਉਹਨੂੰ ਬੁਖਾਰ ਉਤਾਰਨ ਦੀ ਵੀ ਕੋਸ਼ਿਸ਼ ਕਰ ਲਓ, ਉਹ ਵੀ ਇੱਕ ਯਤਨ ਤਾਂ ਹੁੰਦਾ। ਪਰ ਜੇ ਉਹਦੇ ਵਿੱਚ ਵੀ ਜਿਹੜੇ ਬੁਖਾਰ ਦੇ ਕਾਰਕ ਨੇ ਉਹਨਾਂ ਚੋਂ ਇੱਕ ਕਾਰਕ ਦੇ ਉੱਤੇ ਜ਼ਿਆਦਾ ਜ਼ੋਰ ਲਾ ਦਿਓ, ਇੱਕ 'ਤੇ ਘੱਟ ਲਾ ਦਿਓ, ਸ਼ਾਇਦ ਉਹ ਵੀ ਬਹੁਤਾ ਨਹੀਂ ਹੁੰਦਾ। ਜਿੰਨਾ ਕੁ ਮੈਂ ਸੁਣਿਆ ਫੈਸਲੇ ਨੂੰ, ਮੇਰੇ ਹਿਸਾਬ ਨਾਲ ਇਹ ਹੈ ਵੀ ਜਿਹੜਾ ਸਥਾਪਿਤ ਅਕਾਲੀ ਦਲ ਹੈ ਉਹਦੇ ਬੰਦਿਆਂ ਨੂੰ ਸਜ਼ਾ ਹੈਗੀ ਹੈ, ਜਿਹਨੂੰ ਸਜ਼ਾ ਕਹਿੰਦੇ ਨੇ, ਇਹ ਦੋਸ਼ੀ ਠਹਿਰਾਇਆ। ਜਿਹੜਾ ਬਾਗੀ ਧੜਾ ਹੈ ਉਹਨੂੰ ਜੋ ਕੁਛ ਉਹਨਾਂ ਨੇ ਕਰਿਆ ਇਤਿਹਾਸ ਦੀਆਂ ਕਿਤਾਬਾਂ ਨਾਲ, ਇਤਿਹਾਸ ਨਾਲ ਜਾਂ ਪ੍ਰਸ਼ਾਸਨ ਦੇ ਵਿੱਚ ਵੀ ਰਹਿੰਦੇ ਹੋਏ, ਉਹਦੇ ਉੱਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਗੱਲ ਇਸ ਗੰਭੀਰਤਾ ਨਾਲ ਸੋਚੀ ਗਈ ਹੋਵੇ, ਕਿਉਂਕਿ ਉਹ ਧੜਾ ਹੈ ਜਿਹੜੇ ਨੂੰ ਕਿਹਾ ਨਹੀਂ ਗਿਆ ਕੁਛ, ਉਹ ਧੜਾ ਹੀ RSS ਦੇ ਬਹੁਤਾ ਨੇੜੇ ਹੈ ਇੱਕ ਦੀ ਤਾਂ ਉਹ ਹੈ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਇਹ ਜਿਹੜਾ ਫੈਸਲਾ ਹੈ ਇਹ ਇੱਕ ਚੰਗਾ ਪੱਖ ਹੈ ਇਹਦਾ, ਬਹੁਤ ਚੰਗਾ ਪੱਖ ਹੈ ਕਿ ਸਿੱਖ ਸਿਆਸਤ ਦੇ ਵਿੱਚ ਪਹਿਲੀ ਵਾਰੀ ਜਿਹੜੇ ਸਿੱਖਾਂ ਦੇ ਜਥੇਦਾਰ ਸਾਹਿਬਾਨ ਨੇ ਉਹ ਪਹਿਲੀ ਵਾਰੀ ਆਜ਼ਾਦ ਤੌਰ 'ਤੇ ਗੱਲ ਕਰਨ ਦੀ ਦਿਖਾ ਰਹੇ ਨੇ। ਪਰ ਮੈਨੂੰ ਲੱਗਦਾ ਵੀ ਜਿਹੜਾ ਉਹ ਪੱਖ ਪੂਰਿਆ ਗਿਆ ਉਹ ਪੱਖ ਕਿਸੇ ਹੋਰ ਪਾਸੇ, ਅਦਾਲਤਾਂ 'ਚ ਵੀ ਹੋ ਰਿਹਾ, ਵੱਡੀਆਂ ਸੁਪਰੀਮ ਕੋਰਟ 'ਚ ਕਈ ਵਾਰੀ ਇੱਕ ਪਾਸੇ ਨੂੰ ਝਾੜਾਂ ਪਾ ਕੇ ਵੀ ਫੈਸਲਾ ਦੂਜੇ ਪਾਸੇ, ਚਾਹੇ ਮੈਂ EVM ਦੇ ਮਾਮਲੇ 'ਚ ਰੋਜ਼ ਹੀ ਦੇਖ ਰਿਹਾ ਜੋ ਫੈਸਲੇ ਹੁੰਦੇ ਨੇ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਜਦ ਤੁਸੀਂ ਇੱਕ ਫੈਸਲਾ ਕਰਨ ਦੇ ਤਖਤ 'ਤੇ ਬੈਠੇ ਹੋ ਤਾਂ ਤੁਸੀਂ ਕੀ ਫੈਸਲਾ ਸਿਰਫ ਇੱਕ ਘਟਨਾ 'ਤੇ ਕਰਨਾ ਹੈ, ਜਾਂ ਕਿ ਨੌਜਵਾਨ ਸਿੱਖੀ ਤੋਂ ਕਿਉਂ ਬੇਮੁਖ ਹੋ ਰਹੇ ਨੇ, ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਕਿਵੇਂ ਖੋਹੀ ਜਾ ਰਹੀ ਹੈ, ਪੰਜਾਬ ਦੇ ਉੱਤੇ ਹਮਲੇ ਕਿਵੇਂ ਹੋ ਰਹੇ ਨੇ, ਸਿੱਖੀ 'ਤੇ ਹਮਲੇ, ਸਿੱਖੀ ਔਰ ਪੰਜਾਬ ਨੂੰ ਵੱਖਰਾ ਕਰਕੇ ਨਹੀਂ ਦੇਖਿਆ ਜਾ ਸਕਦਾ। ਜਿੰਨੀ ਗੁਰੂ ਸਾਹਿਬਾਨ ਨੇ ਲੜਾਈ ਕਰੀ ਹੈ ਉਹ ਤਾਂ ਲੜਾਈ ਤਾਂ ਕਰੀ ਹੈ ਮੈਂ ਕਹਾਂਗਾ ਵੀ ਕਿਰਤ ਦੀ। ਜੇ ਕਿਰਤ ਦੀ ਪੰਜਾਬ 'ਚ ਲੁੱਟ ਹੋ ਰਹੀ ਹੈ ਔਰ ਉਹ ਲੁੱਟ ਕਰਨ ਦੇ ਵਿੱਚ ਕੋਈ ਧੜੇ ਬਣ ਰਹੇ ਨੇ, ਕੋਈ ਧੜੇ ਉਹਦੇ ਸਮਰਥਕ ਬਣ ਰਹੇ ਨੇ, ਉਹਨੂੰ ਕੁਛ ਨਹੀਂ ਕਿਹਾ ਜਾਣਾ ਤੇ ਬਲਕਿ ਉਹਦੀ ਚੜ੍ਹ ਮੱਚਣੀ ਹੈ, ਫਿਰ ਠੀਕ ਹੈ, ਫਿਰ ਪੰਜਾਬ ਉੱਜੜਨਾ ਹੀ ਹੈ। ਸੋ ਮੈਨੂੰ ਐਂ ਲੱਗਦਾ ਵੀ ਇਹ ਸਿੱਖੀ, ਜੇ ਪੰਜਾਬ ਉੱਜੜੇਗਾ ਤਾਂ ਸਿੱਖੀ ਵੀ ਨਹੀਂ ਬਚਦੀ। ਜੇ ਸਿੱਖੀ ਦੇ ਵਿੱਚ ਰਹਿਤ ਮਰਿਆਦਾ ਤੇ ਜਿਹੜਾ ਹੈ ਸਿਧਾਂਤ ਤੇ ਇਤਿਹਾਸ, ਉਹਨੂੰ ਢਾਹ ਲੱਗੇਗੀ ਤਾਂ ਪੰਜਾਬ ਨੂੰ ਵੀ ਢਾਹ ਲੱਗੇਗੀ, ਤੇ ਜੇ ਪੰਜਾਬ ਨੂੰ ਢਾਹ ਲੱਗੇਗੀ, ਦੇਸ਼ ਨੂੰ ਵੀ ਢਾਹ ਲੱਗੇਗੀ। ਸੋ ਮੈਨੂੰ ਇਹ ਲੱਗਦਾ ਇੱਕ ਪੱਖੋਂ ਇਹ ਫੈਸਲਾ ਚੰਗਾ ਵੀ ਹੈ, ਇੱਕ ਪੱਖੋਂ ਇਹ ਫੈਸਲੇ ਦੇ ਬਹੁਤ ਸਾਰੇ ਹੋਰ ਪੱਖ ਨੇ ਜਿਹੜੇ ਵਿਚਾਰਨ ਦੀ ਲੋੜ ਹੈ। ਜੇ ਹੁਣ ਨਹੀਂ ਵਿਚਾਰੇ ਤਾਂ ਸਿੰਘ ਸਾਹਿਬਾਨ ਇਹ ਦੇਖ ਕੇ ਕਿ ਜੇ ਉਹਨਾਂ ਨੂੰ ਇਹ ਮਨਜ਼ੂਰ ਹੈ ਕਿ 12ਵੀਂ ਤੱਕ ਦੇ ਬੱਚਿਆਂ ਨੂੰ ਗਲਤ ਇਤਿਹਾਸ ਪੜ੍ਹਾਇਆ ਜਾਵੇ ਸਿੱਖਾਂ ਦਾ, ਗੁਰਬਾਣੀ ਤੋੜ ਮਰੋੜ ਕੇ ਲਿਖਾਈ ਜਾਵੇ, ਪੜ੍ਹਾਈ ਜਾਵੇ, ਰਾਗਾਂ ਦੇ ਨਾਮ ਬਦਲੇ ਜਾਣ ਤੇ ਗੁਰੂ ਸਾਹਿਬਾਨ ਦੇ ਬਾਰੇ ਇਹੋ ਜਿਹੇ ਸ਼ਬਦ ਵਰਤੇ ਜਾਣ ਜਿਹੜੇ ਨਾ ਸੁਣਨ ਚਾਹੁੰਦੇ ਨੇ ਨਾ ਦੇਖਣ ਚਾਹੁੰਦੇ ਨੇ, ਇਹ ਤਾਂ ਇੱਕ ਆਮ ਬੰਦਾ ਨਹੀਂ ਬਰਦਾਸ਼ਤ ਕਰ ਸਕਦਾ ਇਹੋ ਜਿਹੀਆਂ ਗੱਲਾਂ ਜਿਹੜੀਆਂ ਲਿਖੀਆਂ ਗਈਆਂ ਨੇ। ਜੇ ਉਹਨਾਂ ਨੂੰ ਇਹ ਮਨਜ਼ੂਰ ਹੈ ਫਿਰ ਠੀਕ ਹੈ, ਫਿਰ ਉਹਨਾਂ ਦੀ ਮਰਜ਼ੀ। ਨਹੀਂ, ਮੈਨੂੰ ਇਹ ਲੱਗਦਾ ਹੈ ਵੀ ਜਿਹੜਾ ਪਹਿਲਾ ਪੜਾਅ ਸਿਆਸਤ ਦਾ ਕਰ ਲਿਆ, ਹੁਣ ਦੂਜੇ ਪੜਾਅ ਦੇ ਵਿੱਚ ਇਹ ਗੱਲਾਂ ਦੇ ਉੱਤੇ ਫਾਲਣ ਕਰਨੇ ਚਾਹੀਦੇ ਸਾਰੇ ਜਿਹੜੇ ਜਿਹੜੇ ਉਸ ਇਤਿਹਾਸ ਨੂੰ ਬਦਲਣ ਦੇ ਜ਼ਿੰਮੇਵਾਰ ਨੇ। ਉਹ ਇਤਿਹਾਸ ਨੌਜਵਾਨਾਂ 'ਚ ਜਿਹੜਾ ਨੌਜਵਾਨ ਬੇਮੁਖ ਹੋਇਆ ਹੋ ਕਿਉਂ ਰਿਹਾ? 27 ਸਾਲ ਤੋਂ ਤੁਸੀਂ ਪੜ੍ਹਾ ਤਾਂ ਆਏ ਰਹੇ ਹੋ ਵੀ ਗੁਰੂ ਤੇਗ ਬਹਾਦਰ ਤਾਂ ਲੁਟੇਰਾ ਸੀ, ਰਾਮ ਰਾਏ ਤਾਂ ਦਾਸੀ ਦਾ ਪੁੱਤਰ ਸੀ, ਤੇ ਫਿਰ ਤੁਸੀਂ ਕੀ ਗੁਰੂ ਹਰਗੋਬਿੰਦ ਸਾਹਿਬ ਨੇ ਤਾਂ ਨੌਕਰੀ ਕਰੀ ਸੀ ਜਹਾਂਗੀਰ ਦੀ, ਜੇ ਉਹ ਨੌਕਰੀ ਗੁਰੂ ਸਾਹਿਬ ਕਰ ਸਕਦੇ ਨੇ ਤਾਂ ਇਹ ਚਾਕਰੀ ਕਿਉਂ ਨਹੀਂ ਕਰ ਸਕਦੇ ਕਿਸੇ ਦਿੱਲੀ ਦਰਬਾਰ ਦੀ? ਇਹ ਤਾਂ ਕੋਈ ਖਾਸ ਗੱਲ ਨਹੀਂ ਹੈ ਫਿਰ। ਸੋ ਇਸ ਕਰਕੇ ਜੇ ਤੁਸੀਂ ਇਹ ਇਤਿਹਾਸ ਪੜ੍ਹਾਓਗੇ ਤਾਂ ਸਿੱਖੀ ਨਹੀਂ ਬਚਣੀ, ਪੂਜਾ ਬਚ ਜਾਏਗੀ, ਗੁਰਦੁਆਰੇ ਬਚ ਸਕਦੇ ਨੇ ਤੇ ਕਰਮ ਕਾਂਡ ਬਚ ਸਕਦਾ ਹੈ। ਮੈਨੂੰ ਨਹੀਂ ਲੱਗਦਾ ਉਹਦੇ ਨਾਲ ਸਿੱਖ ਇਤਿਹਾਸ ਜਾਂ ਸਿੱਖ ਫਲਸਫਾ ਜਿਹੜਾ ਉਹ ਬਚੇਗਾ। ਔਰ ਸਿੱਖ ਫਲਸਫਾ ਕਿਰਤ ਦਾ ਫਲਸਫਾ ਜਿਹੜਾ, ਇਨਸਾਫ ਦਾ ਫਲਸਫਾ ਹੈ, ਬਰਾਬਰਤਾ ਦਾ ਫਲਸਫਾ ਹੈ, ਉਹ ਤੇ ਜਿਹੜੀ ਢਾਹ ਲੱਗੀ ਹੈ ਜਿਹ 'ਚ ਮੂਰਤੀ ਪੂਜਾ ਦਾ ਖੰਡਨ ਹੈ। ਕੋਈ ਨਹੀਂ ਜਿਹੜਾ ਇਹ ਕਹਿੰਦਾ ਵੀ ਕੋਈ ਮੂਰਤੀ ਪੂਜਾ ਦਾ ਖੰਡਨ ਨਹੀਂ ਕਰਿਆ, ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਗਲਤ ਬਿਆਨ ਨਹੀਂ ਕਰ ਰਿਹਾ, ਕਿਉਂਕਿ ਉੱਥੇ ਤਾਂ ਲਿਖਿਆ ਹੈ ਗੜਨ ਹਾਰੇ ਗੜੀਏ ਮੂਰਤ ਦੇ ਕੇ ਛਾਤੀ ਪਾਓ, ਜੇ ਮੂਰਤ ਸੱਚੀ ਹੈ ਤਾਂ ਗੜਨ ਹਾਰੇ ਕੋ ਖਾਓ। ਫਿਰ ਇਹ ਲਿਖਿਆ ਪਾਤੀ ਪਾਤੀ ਮਾਲਨ ਤੋੜੇ ਪਾਤੀ ਪਾਤੀ ਜੀਓ, ਪਾਤੀ ਮਾਲਨ ਤੋੜੇ ਪਾਤੀ ਪਾਤੀ ਜੀਓ, ਜਿਸ ਪਹਾਨ ਕੋ ਪਾਤੀ ਤੋੜੇ ਸੋ ਪਹਾਨ ਨਿਰਜੀਓ। ਸੋ ਇਸ ਕਰਕੇ ਇਹ ਕਾਫੀ ਸੋਚਣ ਦੀ ਲੋੜ ਹੈ। ਔਰ ਜਿਹੜਾ ਮੂਰਤੀ ਪੂਜਕ ਹੈਗੇ ਨੇ, ਉਹ ਜਿਹੜੇ ਮੂਰਤੀ ਪੂਜਕ ਨਹੀਂ ਹੈਗੇ ਹਮੇਸ਼ਾ ਉਹਨਾਂ ਦੇ ਵਿਰੁੱਧ ਰਹੇ ਨੇ। ਰਿਗਵੇਦ ਦੇ ਵਿੱਚ ਵੀ ਲਿਖਿਆ ਉਹਨਾਂ ਨੇ ਕਿ ਜੀ ਆਹ ਜਿਹੜੇ ਇੱਥੋਂ ਦੇ ਵਾਸੀ ਸੀਗੇ ਇਹ ਮੂਰਤੀ ਪੂਜਾ ਨਹੀਂ ਕਰਦੇ, ਇਹ ਹਿੰਸਕ ਨੇ, ਇਹਨਾਂ ਦੇ ਤੁਸੀਂ ਖੇਤਾਂ ਨੂੰ ਸਾੜ ਦਿਓ, ਇਹਨਾਂ ਦੀਆਂ ਸੋਹਣੀਆਂ ਸੋਹਣੀਆਂ ਬਸਤੀਆਂ ਨੂੰ ਉਜਾੜ ਦਿਓ। ਰਿਗਵੇਦ ਦੇ ਪਹਿਲੇ ਉਸ ਅਧਿਆਇ 'ਚ ਹੀ ਲਿਖਿਆ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਵੀ ਮੂਰਤੀ ਪੂਜਕ ਹੋਣਾ, ਜਾਤ ਪਾਤ ਦੇ ਧਾਰਨੀ ਹੋਣਾ, ਔਰਤ ਨੂੰ ਨੀਵਾਂ ਦਿਖਾਉਣਾ, ਕਿਰਤ ਨੂੰ ਨੀਵਾਂ ਦਿਖਾਉਣਾ, ਲੁੱਟ ਖਸੁੱਟ ਦੇ ਰਾਜ ਦੇ ਵਿਰੁੱਧ ਨਾ ਬੋਲਣਾ, ਇੰਨੀ ਇੰਨੀ ਜਾਇਦਾਦ ਇਕੱਠੀ ਹੋਈ ਹੈ, ਉਹ ਜਾਇਦਾਦ ਕਿੱਥੋਂ ਇਕੱਠੀ ਹੋਈ ਹੈ? ਖਾਣ ਪੀਣ ਦੇ ਲਾਲਚ 'ਚ ਰਹਿਣਾ, ਜਦ ਕਿ ਸਿੱਖੀ ਦੇ ਵਿੱਚ ਇਹ ਰੁੱਖੀ ਮਿੱਸੀ ਖਾ ਕੇ ਠੰਡਾ ਪਾਣੀ ਪੀ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀ।
ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਜੇ ਇਹ ਹੈ ਤਾਂ ਫਿਰ ਜਿਹੜੇ ਬੰਦੇ ਫੈਸਲਾ ਕਰਨ ਵਾਲੇ ਨੇ, ਉਹ ਕਹਿੰਦੇ ਅਸੀਂ ਕਥਾ ਕਰਕੇ ਰੋਟੀ ਖਾ ਲਾਂਗੇ। ਉਹਨਾਂ ਨੂੰ ਕਥਾ ਕਰਨ ਦੀ ਲੋੜ ਨਹੀਂ। ਸਿੱਖ ਸੰਗਤ ਇੰਨੀ ਵਿਸ਼ਾਲ ਹਿਰਦੇ ਵਾਲੀ ਹੈ, ਸਿੱਖ ਸੰਗਤ 'ਚੋਂ ਜਿੱਥੇ ਚਾਹਣ ਉਸ ਗੁਰਦੁਆਰੇ 'ਚ ਬੁੰਗਾ ਉਹਨਾਂ ਨੂੰ ਵਧੀਆ ਮਿਲ ਸਕਦਾ ਜਿਹੜਾ ਠੀਕ ਠਾਕ ਉਹਨਾਂ ਦੇ ਰਹਿਣ ਦੇ ਲਾਇਕ ਹੋਏਗਾ। ਸਿੱਖਾਂ ਨੇ ਕਦੀ ਇਸ ਤਰ੍ਹਾਂ ਨਹੀਂ ਕਰਿਆ। ਸਿੱਖਾਂ ਨੇ ਤਾਂ ਦੁਸ਼ਮਣਾਂ ਨੂੰ ਰੋਟੀਆਂ ਖਿਲਾਈਆਂ ਨੇ, ਉਹ ਤਾਂ ਸਿੱਖਾਂ ਦੇ ਜਥੇਦਾਰ ਨੇ। ਤੇ ਉਹ ਪਰ ਜੇ ਉਹਨਾਂ ਨੂੰ ਭਾਈ ਕੋਈ ਹੋਰ ਤਰ੍ਹਾਂ ਦਾ ਜੀਵਨ ਚਾਹੀਦਾ ਜਿਹੜਾ ਕਿ ਆਮ ਲੋਕਾਂ ਕੋਲ ਨਹੀਂ ਹੈ, ਫਿਰ ਤਾਂ ਸ਼ਾਇਦ ਉਹ ਸਿੱਖ ਸੰਗਤ ਨਹੀਂ ਦੇਗੀ। ਪਰ ਸਿੱਖ ਸੰਗਤ ਉਹਨਾਂ ਨੂੰ ਵਧੀਆ ਚੰਗਾ ਉਹਨਾਂ ਦੇ ਮਾਣ ਸਤਿਕਾਰ ਅਨੁਸਾਰ ਜੀਵਨ ਦੇਣ 'ਚ ਜਰਾ ਵੀ ਸਿੱਖ ਸੰਗਤ ਨੂੰ ਕੋਈ ਝਿਜਕ ਨਹੀਂ, ਬਲਕਿ ਉਦੋਂ ਬਿਹਤਰ ਹੀ ਦੇ ਸਕਦੀ ਹੈ, ਉਦੋਂ ਘੱਟ ਨਹੀਂ ਦੇਗੀ, ਕਿਉਂਕਿ ਉਹਨਾਂ ਨੂੰ ਪਤਾ ਕਿ ਸਾਡੇ ਜਥੇਦਾਰ ਸਾਹਿਬ ਨੇ। ਪਰ ਜੇ ਜਥੇਦਾਰ ਸਾਹਿਬ ਨੂੰ ਉਹ ਬਿਹਤਰ ਜੀਵਨ ਤਾਂ ਮਨਜ਼ੂਰ ਨਹੀਂ, ਉਹ ਕਥਾ ਕਰਕੇ ਕੁਛ ਇਕੱਠਾ ਕਰਕੇ ਉਹਦੇ ਨਾਲ ਕੋਈ ਜਿਹਨੂੰ ਉਹ ਰੋਟੀ ਖਾਣਾ ਕਹਿੰਦੇ ਨੇ, ਉਹ ਰੋਟੀ ਕਿਹੋ ਜਿਹੀ ਹੈ ਫਿਰ ਉਹ ਜਾਣਨ। ਸੋ ਜਦ ਜਿਹੜੇ ਬੰਦੇ ਕਥਾ ਕਰਕੇ ਰੋਟੀ ਖਾਣ ਦੀ ਗੱਲ ਕਰਦੇ ਨੇ, ਉਹਨਾਂ ਨੂੰ ਸਿੱਖ ਇਤਿਹਾਸ ਦੇ ਉੱਤੇ ਤਾਂ ਨਜ਼ਰ। ਮੈਂ ਕੋਈ ਸਿੱਖ ਵਿਦਵਾਨ ਨਹੀਂ ਹਾਂ, ਉਹ ਸਿੱਖ ਵਿਦਵਾਨ ਨੇ, PhDਆਂ ਕਰੀਆਂ ਹੋਈਆਂ ਨੇ, ਬਹੁਤ ਜ਼ਿਆਦਾ ਗੁਰਬਾਣੀ ਦਾ ਗਿਆਨ ਹੈ, ਬਹੁਤ ਸਾਰੀਆਂ ਉਹਨਾਂ ਨੇ ਜੀਵਨ ਲਾਇਆ ਗੁਰਬਾਣੀ 'ਤੇ। ਪਰ ਜੀਵਨ ਬਹੁਤ ਸਾਰੇ ਲੋਕ ਲਾਉਂਦੇ ਨੇ, ਜ਼ਬਾਨੀ ਯਾਦ ਹੁੰਦੇ ਨੇ ਗ੍ਰੰਥ। ਹਿੰਦੂਆਂ ਦੇ ਵਿੱਚ ਤਾਂ ਚਾਰੇ ਵੇਦਾਂ ਨੂੰ ਜ਼ਬਾਨੀ ਯਾਦ ਕਰਨ ਦੀ ਆਦਤ ਸੀ, ਪ੍ਰਥਾ ਹੀ ਜ਼ਬਾਨੀ ਯਾਦ ਕਰਨ ਦੀ ਸੀ। ਪਰ ਜੇ ਜ਼ਬਾਨੀ ਯਾਦ ਸਾਰੇ ਗ੍ਰੰਥ ਹੋਣ ਤੇ ਉਹਦਾ ਮਤਲਬ ਇਹ ਨਹੀਂ ਹੁੰਦਾ ਵੀ ਉਹਦਾ ਕਿਰਦਾਰ ਵੀ ਉਸ ਪਾਸੇ ਨੂੰ ਚਲਾ ਗਿਆ। ਸੋ ਅੱਜ ਸਿੱਖਾਂ ਨੂੰ ਬਹੁਤ ਵੱਡਾ ਸੰਕਟ ਹੈ, ਪੰਜਾਬ ਨੂੰ ਬਹੁਤ ਵੱਡਾ ਸੰਕਟ ਹੈ। ਇਹ ਇੱਕ ਉਹਦੇ 'ਚ ਕਦਮ ਹੈ, ਇੱਕ ਪਾਸੇ ਦਾ ਕਦਮ ਚੁੱਕਿਆ ਕਿਉਂਕਿ ਫੌਰੀ ਕਦਮ ਚੁੱਕਣ ਦੀ ਲੋੜ ਸੀ। ਜਿਹੜਾ ਸਾਹਮਣੇ ਦਿਖਦਾ ਹੈ ਵੀ ਸਿਆਸਤ ਦੇ ਵਿੱਚ, ਸਿੱਖ ਸਿਆਸਤ 'ਚ ਬੜਾ ਕਾਫੀ ਨਿਗਾਰ ਆ ਗਿਆ। ਪਰ ਇਹ ਸਿੱਖ ਸਿਆਸਤ ਨਿਗਾਰ ਜਿਹੜਾ ਆਇਆ ਉਹ ਆਇਆ ਕਿ ਅਸੀਂ ਸਿੱਖ ਫਲਸਫੇ ਨੂੰ, ਸਿੱਖ ਇਤਿਹਾਸ ਨੂੰ ਨੀਵਾਂ ਦਿਖਾਇਆ। ਹੁਣ ਦੂਜਾ ਕਦਮ ਤੁਰੰਤ ਇਹ ਚੁੱਕਣਾ ਚਾਹੀਦਾ, ਜਿਹੜੀ ਰੋਗ ਦੀ ਜੜ੍ਹ ਹੈ, ਅਸੀਂ ਬੁਖਾਰ ਉਤਾਰਨ ਦੀ ਗੱਲ ਕਰੀ ਹੈ, ਜਿਹੜੀ ਉਹਦੀ ਅਸਲੀ ਬਿਮਾਰੀ ਹੈ, ਕੈਂਸਰ ਹੈ, ਉਹਨੂੰ TB ਹੈ, ਉਹਨੂੰ ਕਰੋਨਾ ਹੈ, ਉਸ ਨੂੰ ਕੋਈ ਹੋਰ ਬਿਮਾਰੀ ਹੈ, ਉਹਦੇ ਕਰਕੇ ਬੁਖਾਰ ਹੋ ਰਿਹਾ ਸੀ, ਉਹ ਬਿਮਾਰੀ ਦੀ ਜੜ੍ਹ ਫੜਨੀ ਪਏਗੀ। ਉਹ ਜੜ੍ਹ ਹੈ ਕਿ ਅਸੀਂ ਸਿੱਖ ਇਤਿਹਾਸ ਨੂੰ, ਗੁਰਬਾਣੀ ਦੇ ਦਰਸ਼ਨ ਨੂੰ, ਗੁਰਬਾਣੀ ਦੇ ਸਿਧਾਂਤ ਨੂੰ ਛੱਡਿਆ ਤੇ ਅਸੀਂ ਕਿਰਤ ਦੀ ਬਜਾਏ ਅਸੀਂ ਕੁਝ ਹੋਰ ਕਰਨ ਤੇ ਲੱਗਿਆ। ਅਸੀਂ ਇਨਸਾਫ ਦੀ ਲੜਾਈ ਕਰਨ ਦੀ ਬਜਾਏ ਅਸੀਂ ਇਨਸਾਫ ਵੀ ਆਪਦੇ ਤਰੀਕੇ ਦਾ ਬਣਾਇਆ ਹੋਇਆ। ਸੋ ਇਹ ਇੱਕ ਪੜਾਅ ਹੈਗਾ, ਸਮਾਂ ਦੱਸੇਗਾ ਵੀ ਜਿਹੜੀ ਹੈ ਕਿਹੜੇ ਪਾਸੇ ਨੂੰ ਪੰਜਾਬ ਜਾਂਦਾ ਹੈ। ਪਰ ਅਜੇ ਇਹ ਜਿਹੜਾ ਮਰਜ਼ੀ ਸਜ਼ਾ ਦੇ ਦੇਣ, ਪੰਜਾਬ ਦੇ ਉੱਤੇ ਜਿਹੜੇ ਸੰਕਟ ਇਸ ਗੱਲ ਦੇ ਮੰਡਰਾ ਰਹੇ ਨੇ, ਜਿਨ੍ਹਾਂ ਦੇ ਖਿਲਾਫ ਬੜੀ ਲੜਾਈ ਕਰੀ, ਉਹ ਇਹ ਕਿ ਇਹਦੀ ਜ਼ਮੀਨ ਤੇ ਕਬਜ਼ਾ ਹੋਣਾ। 22,000 ਏਕੜ ਜ਼ਮੀਨ ਤੇ ਤਾਂ ਇਕੱਲੇ ਜਿਹੜੇ ਵੱਡੇ ਫਲਾਈਟ ਕੋਰੀਡੋਰ ਬਣ ਰਹੇ ਨੇ, ਇਹ ਕਰ ਰਹੇ ਨੇ। ਇਹ ਮੈਂ ਤਾਂ ਕਹਿਣਾ ਕੋਈ ਕੋਈ ਲਓ ਜੀ ਇਹਦੇ ਨਾਲ ਕੀ ਤਾਲੁਕ ਹੈ, ਇਹਦਾ ਤਾਲੁਕ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਸਾਖੀ ਆਉਂਦੀ ਹੈ, ਮੈਂ ਬਚਪਨ 'ਚ ਸੁਣੀ ਹੈ। ਉਹ ਐਂ ਦੇਖ ਰਹੇ ਸੀ, ਕਿਸੇ ਨੇ ਪੁੱਛਿਆ ਗੁਰੂ ਸਾਹਿਬ ਕੀ ਦੇਖਦੇ ਹੋ ਤਲਵੰਡੀ ਸਾਬੋ ਦੇ ਏਰੀਏ 'ਚ?
ਜਾਂ ਅਨੰਦਪੁਰ ਤੋਂ ਉੱਧਰਲੇ ਏਰੀਏ ਨੂੰ, ਕੀ ਦੇਖਦੇ ਹੋ? ਕਹਿੰਦੇ ਮੈਂ ਇਹ ਦੇਖ ਰਿਹਾ ਵੀ ਕਿਸੇ ਜ਼ਮਾਨੇ 'ਚ ਇੱਥੇ ਹਰੇ ਭਰੇ ਖੇਤ ਹੋਣਗੇ। ਤੇ ਉਹ ਕਹਿੰਦੇ ਜੀ ਇੱਥੇ ਤਾਂ ਟਿੱਬੇ ਨੇ, ਇੱਥੇ ਨਾ ਕਦੇ ਮੀਂਹ ਪੈਣਾ ਹੈ, ਨਾ ਕਦੇ ਕੁਝ ਹੋਰ ਹੋਣਾ ਹੈ, ਧਰਤੀ ਦਾ ਪਾਣੀ ਖਾਰਾ ਹੈ, ਇੱਥੇ ਹਰੇ ਖੇਤ ਕਿੱਥੋਂ ਹੁੰਦੇ ਨੇ? ਤੇ ਕਹਿੰਦੇ ਵੀ ਗੁਰੂ ਸਾਹਿਬ ਨੇ ਬਚਨ ਕੀਤਾ ਵੀ ਤੈਂ ਟੋਕਤਾ ਨਹੀਂ, ਜਲਦੀ ਹੋ ਜਾਣੇ ਸੀ, ਹੋਣਗੇ ਜ਼ਰੂਰ, ਸਮਾਂ ਹੁਣ ਲੱਗੇਗਾ, ਕਿਉਂਕਿ ਤੇਰੀ ਇੱਛਾ ਥੱਲੇ ਚਲੀ ਗਈ, ਸ਼ਰਧਾ ਥੱਲੇ ਚਲੀ ਗਈ ਗੁਰੂ ਤੋਂ। ਸੋ ਇਹ ਕੀ ਸੀ? ਹਰੇ ਭਰੇ ਖੇਤ ਹੋਣਗੇ, ਇਹ ਕੀ ਸੀ? ਇਹ ਗੁਰੂ ਗੋਬਿੰਦ ਸਿੰਘ ਜੀ ਦੀ ਸੋਚ ਸੀ ਕਿ ਇੱਥੇ ਹਰੇ ਭਰੇ ਖੇਤ ਹੋਣਗੇ, ਤੇ ਅੱਜ ਉਹ ਹਰੇ ਭਰੇ ਖੇਤ ਉੱਜੜ ਰਹੇ ਨੇ। ਸੋ ਜੇ ਉੱਜੜ ਰਹੇ ਨੇ ਤੇ ਫਿਰ ਸਾਨੂੰ ਗੁਰੂ ਸਾਹਿਬ ਦੀ ਸੋਚ ਦਾ ਦੇਖਣਾ ਪਏਗਾ।
ਡਾਕਟਰ ਸਾਹਿਬ, ਇੱਕ ਸਵਾਲ ਮੇਰਾ ਅਹਿਮ ਹੈਗਾ।
ਜੀ।
ਸੁਖਬੀਰ ਬਾਦਲ ਦਾ ਜਿਹੜਾ ਪਹਿਲਾਂ ਉਹਨਾਂ ਨੂੰ ਸਜ਼ਾ ਲਾਈ ਗਈ ਸੀਗੀ, tankhaiya ਕਰਾਰ ਦਿੱਤਾ ਗਿਆ ਸੀਗਾ।
ਜੀ।
ਹੁਣ ਅੱਜ ਉਹਨਾਂ ਨੂੰ ਕਿਹਾ, shiromani akali dal ਦੀ ਵਰਕਿੰਗ ਕਮੇਟੀ ਨੂੰ ਕਿਹਾ ਵੀ ਸੁਖਬੀਰ ਬਾਦਲ ਦਾ ਅਸਤੀਫਾ ਪ੍ਰਵਾਨ ਕਰੋ।
ਜੀ।
ਇਹ ਤਾਂ ਮਤਲਬ ਟੋਟਲ ਕੁੱਲ ਮਿਲਾ ਕੇ ਸੁਖਬੀਰ ਬਾਦਲ ਨੇ ਆਪਣੀਆਂ ਸਾਰੀਆਂ ਗਲਤੀਆਂ ਜਿਹੜੀਆਂ ਉਹਨਾਂ ਦੀ ਸਰਕਾਰ ਸਮੇਂ ਹੋਈਆਂ ਸੀ, ਭੁੱਲਾਂ ਹੋਈਆਂ, ਉਹ ਸਾਰੀਆਂ ਮੰਨ ਲਈਆਂ।
ਜੀ।
ਉਸ ਤੋਂ ਬਾਅਦ ਉਹਨਾਂ ਨੂੰ ਅਸਤੀਫਾ ਪ੍ਰਵਾਨ ਕਰਨਾ, ਇਸ ਦਾ ਮਤਲਬ ਸੁਖਬੀਰ ਬਾਦਲ ਦਾ ਸਿਆਸੀ ਭਵਿੱਖ ਕੀ ਮਿੱਥਦੇ ਹੋ ਤੁਸੀਂ?
ਸਿਆਸੀ ਭਵਿੱਖ ਕਿਤੇ ਨਹੀਂ ਜਾਂਦਾ ਹੁੰਦਾ। ਸਵਾਲ ਇਹ ਹੈ ਵੀ ਜੇ ਤਾਂ ਸਿਆਸੀ ਭਵਿੱਖ ਉਹ ਮਹਿਲਾਂ 'ਚ ਬੈਠ ਕੇ, ਸੁੱਖ ਵਿਲਾਸ 'ਚ ਬੈਠ ਕੇ ਦੇਖਣਾ ਚਾਹੁੰਦਾ ਹੈ, ਫਿਰ ਤਾਂ ਉਹ ਜੇ ਨਾ ਵੀ ਸਜ਼ਾ ਦਿੰਦੇ ਤਾਂ ਵੀ ਨਹੀਂ ਬਣਨਾ ਸੀ। ਤੇ ਜੇ ਉਹ ਲੋਕਾਂ 'ਚ ਚਲਿਆ ਜਾਵੇ ਤੇ ਲੋਕ ਆਪੇ ਪ੍ਰਵਾਨ ਕਰ ਲੈਣਗੇ। ਜੇ ਲੋਕਾਂ ਨੇ ਪ੍ਰਵਾਨ ਕਰ ਲਿਆ, ਫਿਰ ਜਿਹੜੀ ਮਰਜ਼ੀ ਸਜ਼ਾ ਨੂੰ ਫਿਰ ਇਹ ਤਾਂ ਭਗਤ ਸਿੰਘ ਨੂੰ ਵੀ ਉਹਨਾਂ ਨੇ ਗੱਦਾਰ ਕਿਹਾ ਹੋਇਆ, ਹੁਣ ਤੱਕ ਵੀ ਉਹਨੂੰ ਭਗਤ ਸਿੰਘ ਨੂੰ ਉਸ ਤਰ੍ਹਾਂ ਨਹੀਂ ਮੰਨਣ ਨੂੰ ਤਿਆਰ। ਸੋ ਇਹ ਜਿਹੜਾ ਹੈਗਾ, ਇਹ ਤਾਂ ਸੰਗਤ 'ਚ ਜਦ ਤੁਸੀਂ ਜਾਂਦੇ ਹੋ, ਸੰਗਤ ਦੀ ਗੱਲ ਕਰਦੇ ਹੋ, ਉਹਦੇ ਨਾਲ ਹੈ। ਆਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ 'ਚ ਬੰਦ ਕਰਤਾ। ਸੰਗਤ ਨੇ ਮਹਿਸੂਸ ਕੀਤਾ ਵੀ ਅਸੀਂ ਜਿਹੜਾ ਬੀਬੀ ਖਾਲੜਾ ਨੂੰ ਨਹੀਂ ਵੋਟ ਪਾਈ, ਇਹ ਗਲਤ ਗੱਲ ਹੋ ਗਈ। ਖਡੂਰ ਸਾਹਿਬ ਦੇ ਵਿੱਚ ਪਿੰਡਾਂ ਦੇ ਪਿੰਡਾਂ, ਤੁਸੀਂ ਤਾਂ ਆਪ ਦੇਖਿਆ ਜਾ ਕੇ, ਪਿੰਡਾਂ ਦੇ ਪਿੰਡਾਂ ਨੇ ਫੈਸਲਾ ਕਰ ਲਿਆ ਵੀ ਐਤਕੀਂ ਅਸੀਂ ਕਲੰਕ ਲਾਹ ਦੇਣਾ, ਤੇ ਤੁਹਾਡੇ ਸਾਹਮਣੇ ਦੇਖ ਲਓ ਕਿੱਡੇ ਵੱਡੇ ਮਾਰਜਨ ਨਾਲ ਜਿੱਤਿਆ।
ਹਾਂਜੀ ਹਾਂਜੀ ਹਾਂਜੀ
ਸੋ ਇਸ ਕਰਕੇ ਇਹ ਗੱਲ ਸੰਗਤਾਂ ਦੀ ਹੈ। ਸੰਗਤਾਂ ਦੀ ਗੱਲ ਦੇ ਵਿੱਚ ਇੱਕ ਐਤਕੀ ਹਾਂ ਪੱਖੀ ਗੱਲ ਇਹ ਵੀ ਹੋਈ ਹੈ, ਸਜ਼ਾ ਜਿਹੜੀ ਤੁਸੀਂ ਕਹਿੰਦੇ ਹੋ, ਸਜ਼ਾ ਤਾਂ ਜ਼ਰੂਰ ਲਾਈ ਹੈ। ਸਜ਼ਾ ਇਹ ਨਹੀਂ ਲਾਈ ਵੀ ਤੁਸੀਂ ਭਾਂਡੇ ਸਾਫ਼ ਕਰਨਾ ਸਜ਼ਾ ਹੈ। ਸਜ਼ਾ ਇਹ ਲਾਈ ਹੈ ਵੀ ਤੁਸੀਂ ਦੋਸ਼ੀ ਹੋ, ਤੁਹਾਨੂੰ ਸਜ਼ਾ ਦੇਣੀ ਚਾਹੀਦੀ ਹੈ। ਪਰ ਐਤਕੀ ਕਿਹਾ ਵੀ ਤੁਸੀਂ ਲੰਗਰ ਦੇ ਬਰਤਨ ਸਾਫ਼ ਕਰੋਗੇ, ਤੁਸੀਂ ਜੋੜੇ ਪੂੰਝੋਗੇ, ਤੁਸੀਂ ਪਖਾਨੇ ਸਾਫ਼ ਕਰੋਗੇ, ਇਹਨੂੰ ਸਜ਼ਾ ਨਹੀਂ ਕਿਹਾ, ਉਹਨੂੰ ਸੇਵਾ ਕਿਹਾ। ਅਰੇ ਮੇਰਾ ਪਹਿਲਾਂ ਤੋਂ ਇਹ ਰਿਹਾ ਵੀ ਜੇ ਬਰਤਨ ਸਾਫ਼ ਕਰਨਾ ਸਜ਼ਾ ਹੈ ਤਾਂ ਫਿਰ ਜਿਹੜੇ ਲੰਗਰ ਦੇ ਭਾਂਡੇ ਮਾਂਜਦੇ ਨੇ ਉਹ ਸਜ਼ਾ ਭੁਗਤ ਰਹੇ ਨੇ। ਜੇ ਜੁੱਤੇ ਜੋੜੇ ਝਾੜਨੇ, ਜੋੜੇ ਪਕੜ ਕੇ ਅੰਦਰ ਰੱਖਣੇ, ਸੰਭਾਲ ਕਰਨੀ, ਇਹ ਸਜ਼ਾ ਹੈ, ਤੇ ਫਿਰ ਜਿਹੜੇ ਵੱਡੇ ਵੱਡੇ ਅਮੀਰ ਲੋਕ ਵੀ ਆ ਕੇ ਉੱਥੇ ਗੁਰੂ ਸਾਹਿਬ ਦਾ ਉਹ ਲੈਣ ਵਾਸਤੇ, ਆਸ਼ੀਰਵਾਦ ਲੈਣ ਵਾਸਤੇ, ਗੁਰੂ ਸਾਹਿਬ ਦੀ ਕਿਰਪਾ ਰਹੇ ਉਹਨਾਂ ਦੇ ਉੱਤੇ, ਉਹ ਆ ਕੇ ਘੰਟਾ, ਅੱਧਾ ਘੰਟਾ, 10 ਮਿੰਟ, 20 ਮਿੰਟ, 2 ਘੰਟੇ ਉਹ ਜੁੱਤੇ ਫੜਦੇ ਨੇ, ਉਹ ਬੜੇ ਅਮੀਰ, ਤੇ ਉਹ ਕੋਈ ਟੁੱਟਾ ਜੁੱਤਾ ਵੀ ਫੜ ਕੇ ਉਸੇ ਤਰੀਕੇ ਨਾਲ ਰੱਖਦੇ ਨੇ ਜਿਹੋ ਜਿਹਾ ਕਿਸੇ ਦਾ 20,000 ਵਾਲਾ ਜੁੱਤਾ ਹੋਵੇ ਜਾਂ 2 ਲੱਖ ਵਾਲਾ ਹੋਵੇ, ਉਹ ਕੋਈ ਫਰਕ ਨਹੀਂ ਰੱਖਦੇ।
ਹਾਂਜੀ।
ਇਹ ਗੁਰੂ ਦੀ ਤਾਕਤ ਹੈ, ਇਹ ਸਿੱਖ ਸੰਗਤ ਦੀ ਤਾਕਤ ਹੈ। ਜੇ ਉਹ ਜੁੱਤੇ ਫੜ ਕੇ ਉੱਥੇ ਰੱਖਣਾ ਸੇਵਾ ਹੈ, ਤਾਂ ਹੁਣ ਮੈਂ ਇਸ ਨੂੰ ਇਹ ਸਮਝਦਾ ਵੀ ਸਿੱਖੀ ਦੇ ਵਿੱਚ ਸੇਵਾ ਜਦ ਕਰਦਾ ਬੰਦਾ ਉਦੋਂ ਨਿਰਮਾਣ ਹੁੰਦਾ, ਉਹਦਾ ਹੰਕਾਰ ਟੁੱਟਦਾ। ਜਦ ਉਹਦੇ ਕੋਲ ਪੈਸਾ ਹੁੰਦਾ, ਪਦਵੀ ਹੁੰਦੀ ਹੈ, ਗਿਆਨ ਹੁੰਦਾ, ਉਦੋਂ ਹੰਕਾਰੀ ਬਣਦਾ। ਸੋ ਇਹ ਜਿਹੜਾ ਸੀ ਵੀ ਜਦ ਬੰਦਾ ਹੰਕਾਰ 'ਚ ਹੁੰਦਾ ਉਦੋਂ ਗਲਤੀਆਂ ਕਰਦਾ, ਉਦੋਂ ਗੁਰੂ ਦਾ ਵੀ ਕਈ ਵਾਰ ਅਵਗਿਆ ਕਰ ਜਾਂਦਾ। ਉਹਨੂੰ ਇਹ ਦੱਸਣਾ ਵੀ ਭਾਈ ਤੂੰ ਪਸ਼ਚਾਤਾਪ ਕਰ ਲੈ, ਪਸ਼ਚਾਤਾਪ ਕਰਦੇ ਹੋਏ ਤੂੰ ਨਿਰਮਾਣ ਚ ਆਉਣਾ, ਨਿਰਮਾਣ ਹੋਏਗਾ ਤਾਂ ਤੇਰੇ ਮਨ ਨੂੰ ਲੱਗੇਗਾ ਹਾਂ ਮੇਰੇ ਤੋਂ ਗਲਤੀ ਹੋਈ ਹੈ। ਸੋ ਨਿਰਮਾਣ ਹੋਣ ਵਾਸਤੇ ਸੇਵਾ ਜ਼ਰੂਰੀ ਹੈ। ਇਹਦੇ ਬਜਾਏ ਕਿ ਤੂੰ ਤਖਤ ਤੇ ਬੈਠੇ, ਤੂੰ ਆ ਕੇ ਥੱਲੇ ਸੇਵਾ ਕਰ, ਸੇਵਾ ਕਰਕੇ ਤੇਰੇ ਮਨ ਦੇ ਵਿੱਚ ਹਲੀਮੀ ਆਏਗੀ। ਉਹਨਾਂ ਨੇ ਕਿਹਾ ਇਹ ਹੁਆ ਹਲੀਮੀ ਰਾਜ ਜੀਓ, ਹੁਕਮ ਹੋਆ ਮਿਹਰਬਾਨ ਦਾ, ਪਰ ਕੋਈ ਨਾ ਕਿਸੇ ਨੇ ਜਾਣਦਾ, ਇਹ ਹੋਆ ਹਲੀਮੀ ਰਾਜ ਜੀਓ। ਇਹ ਹਲੀਮੀ ਦਾ ਰਾਜ ਹੈ। ਹਲੀਮੀ ਦਾ ਰਾਜ ਵਾਸਤੇ ਤੁਸੀਂ ਆਪਦੇ ਹੰਕਾਰ ਨੂੰ, ਆਪਦੇ ਗਿਆਨ ਦੇ ਹੰਕਾਰ ਨੂੰ, ਆਪਦੇ ਪੈਸੇ ਦੇ ਹੰਕਾਰ ਨੂੰ, ਦੌਲਤ ਦੇ ਹੰਕਾਰ ਨੂੰ ਤੇ ਆਪਦੀ ਪਦਵੀ ਦੇ ਹੰਕਾਰ ਨੂੰ ਛੱਡਣਾ ਹੁੰਦਾ। ਉਹ ਛੱਡਿਆ ਤਾਂ ਜਾ ਸਕਦਾ ਜੇ ਤੁਸੀਂ ਨਿਰਮਾਣ ਹੋ ਕੇ, ਸੇਵਕ ਬਣ ਕੇ, ਗਲ 'ਚ ਪੱਲੂ ਪਾ ਕੇ ਸੇਵਾ ਕਰਦੇ ਹੋ, ਫਿਰ ਤੁਸੀਂ ਨਿਰਮਾਣ ਹੁੰਦੇ।
ਤੇ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਵਾਪਸ ਲੈਣ ਦਾ ਜਿਹੜਾ ਫੈਸਲਾ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਵੀ ਫਖਰੇ ਕੌਮ ਵਾਪਸ ਲੈ ਲਓ ਨਾ ਲੈ ਲਓ, ਜਿਹੜਾ ਕੁਝ ਪੰਜਾਬ 'ਚ ਹੋਇਆ ਉਹ ਬਹੁਤ ਕੁਝ ਹੋਇਆ। ਜਦ ਫਖਰੇ ਕੌਮ ਦਿੱਤਾ ਸੀ ਉਹਨਾਂ ਨੂੰ ਵੀ ਤਾਂ ਸਜ਼ਾ ਲਾ ਦਿਓ ਜਿਨ੍ਹਾਂ ਨੇ ਦਿੱਤਾ ਸੀ। ਤੁਸੀਂ ਵਾਪਸ ਤਾਂ ਲੈ ਰਹੇ ਹੋ, ਕਿਸੇ ਨੇ ਦਿੱਤਾ ਵੀ ਹੋਣਾ, ਤੇ ਦੇਣ ਵੇਲੇ ਵੀ ਫਖਰੇ ਕੌਮ ਕੋਈ ਐਂ ਤਾਂ ਹੈ ਨਹੀਂ ਵੀ ਕਿਸੇ ਇੱਕ ਵਿਅਕਤੀ ਨੇ ਦਿੱਤਾ ਹੋਊ।
ਹਾਂਜੀ, ਬਿਲਕੁਲ।
ਜਿਨ੍ਹਾਂ ਨੇ ਦਿੱਤਾ ਉਹਨਾਂ ਨੂੰ ਜਦ ਤੁਸੀਂ ਇਹ ਵਾਪਸ ਲੈ ਰਹੇ ਹੋ, ਇਹਦਾ ਮਤਲਬ ਗਲਤ ਦਿੱਤਾ ਗਿਆ ਸੀ। ਜੇ ਗਲਤ ਦਿੱਤਾ ਗਿਆ ਸੀ ਤਾਂ ਜਿਨ੍ਹਾਂ ਨੇ ਦਿੱਤਾ ਸੀ ਉਹਨਾਂ ਨੂੰ ਡੰਡ ਲਾਓ, ਜਿਹੜੇ ਘੱਟੋ ਘੱਟ ਉਹਨਾਂ 'ਚ ਹੁਣ ਜਿਉਂਦੇ ਨੇ। ਸੋ ਜੇ ਉਹਨਾਂ ਨੂੰ ਡੰਡ ਨਹੀਂ ਲੱਗਣਾ ਵੀ ਉਹ ਵਾਪਸ ਲੈ ਲਓ, ਫਿਰ ਮੈਨੂੰ ਐਂ ਲੱਗਦਾ, ਕਈ ਵਾਰੀ ਐਂ ਵੀ ਲੱਗਦਾ ਵੀ ਇੱਕ ਪਰਿਵਾਰ 'ਤੇ ਹਮਲਾ ਹੈ। ਪਰਿਵਾਰਵਾਦ ਤਾਂ ਦੂਜਿਆਂ 'ਚ ਵੀ ਹੈ। ਤੁਸੀਂ ਦੱਸੋ ਕਿਹੜੇ ਜਿਹੜੇ ਦਾਗੀ ਜਿਹੜੇ ਕਹਿੰਦੇ ਨੇ ਬਾਗੀ, ਉਹਨਾਂ ਦੇ ਬੱਚੇ ਤੀਜੀ ਤੀਜੀ ਪੀੜ੍ਹੀ ਅੱਗੇ ਆਈ ਹੋਈ ਆ ਹੁਣ।
ਬਿਲਕੁਲ।
ਫਿਰ ਇਹ ਤਾਂ ਅਕਾਲੀ ਦਲ ਹੈ, shiromani akali dal. ਜਿਹੜਾ shiromani akali dal ਅੰਮ੍ਰਿਤਸਰ ਹੈ, ਉਹ ਤਾਂ ਇਹਨਾਂ ਦੇ ਵਿੱਚ ਸ਼ਾਮਲ ਨਹੀਂ ਹੈ।
ਨਾ,
ਉਹਨਾਂ ਨੇ ਨਾ ਕੋਈ ਜਵਾਬ ਦੇਣਾ ਸੀ ਨਾ ਹੋਰ ਕੀ, ਉਹਦੀ ਕੋਈ ਹੋਂਦ ਨਹੀਂ। ਫਿਰ ਇਹ ਤਾਂ ਤਿੰਨ ਅਕਾਲੀ ਦਲ ਹੋ ਗਏ, ਇੱਕ ਬਾਗੀ ਹੋ ਗਏ, ਇੱਕ ਦਾਗੀ ਹੋ ਗਏ, ਇੱਕ ਉਹ ਹੋ ਗਏ, ਤੇ ਇੱਕ 1920 ਦਾ ਅਕਾਲੀ ਦਲ ਹੈ, ਉਹਦਾ ਕੀ ਬਣੂ? ਫਿਰ ਇਸ ਤੋਂ ਅੱਗੇ ਸੰਤ ਸਮਾਜ, ਉਹ 'ਚ ਵੀ ਬਹੁਤ ਸਿੱਖ ਨੇ। ਇਸ ਤੋਂ ਅੱਗੇ ਸਿੱਖ ਭਾਰਤ ਦੇ ਬਾਕੀ ਹਿੱਸਿਆਂ 'ਚ ਵੀ ਬੈਠੇ ਨੇ, ਤੇ ਬਾਕੀ ਤਖਤ ਵੀ ਦੋ ਬਾਹਰ ਨੇ। ਫਿਰ ਸ਼੍ਰੋਮਣੀ ਕਮੇਟੀ ਹਰਿਆਣੇ ਦੀ ਹੈ, ਜਿਹਨੇ ਬਾਬਰ ਕੇ ਕਹਿਤਾ ਵੀ RSS ਠੀਕ ਹੈ, ਇਸ ਨੇ ਆਪਣਾ ਦਾਦੂਵਾਲ ਸਾਹਿਬ ਨੇ। ਇਸੇ ਤਰ੍ਹਾਂ ਹੀ ਜਿਹੜੇ ਇਹ ਟਕਸਾਲ ਵਾਲੇ ਨੇ, ਟਕਸਾਲ ਵਾਲਿਆਂ ਨੇ ਜਾ ਕੇ ਕਹਿਤਾ ਵੀ RSS ਨੂੰ ਵੋਟ ਪਾਓ ਉੱਥੇ ਮਹਾਰਾਸ਼ਟਰ 'ਚ।
ਦਿੱਲੀ ਵਾਲੇ, ਬੰਬੇ, ਮਹਾਰਾਸ਼ਟਰ।
ਤੇ ਜਿਹੜੇ ਦਿੱਲੀ ਵਾਲੇ ਨੇ ਉਹ ਜਮਾਂ ਹੀ BJP ਦੇ ਨਾਲ ਹੀ ਰਲੇ ਨੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਹੈਗੇ ਵੀ ਨੇ ਚੌਧਰੀ। ਸੋ ਇਸ ਕਰਕੇ ਤੁਸੀਂ ਕੀ ਸੋਚੋਗੇ ਵੀ ਜਿਹੜੇ ਮੂਰਤੀ ਪੂਜਕ, ਜਿਹੜੇ ਸਾਰਾ ਕੁਛ, ਜਿਹੜੇ ਜਾਤ ਪਾਤ ਦੇ ਉੱਤੇ ਖੜਨ ਵਾਲੇ, ਮਨੂ ਸਿਮਰਤੀ ਤੇ ਖੜਨ ਵਾਲੇ, ਉਹਨਾਂ ਨਾਲ ਥੋੜ੍ਹੀ ਗੁਣਾਂ ਦੀ ਸਾਂਝ ਹੈ। ਬਾਬੇ ਨੇ ਤਾਂ ਕਿਹਾ ਸਾਂਝ ਕੀਜੈ ਗੁਣਾਂ ਕੇਰੀ, ਛਾਡ ਅਵਗਣ ਚੱਲੀਏ। ਇੱਥੇ ਗੁਣ ਤਾਂ ਇੱਕ ਵੀ ਨਹੀਂ ਮਿਲਦਾ।
ਗੁਣ ਜੇ ਨਹੀਂ ਮਿਲਦਾ, ਉਹ ਇਹ ਜਿਹੜੀ ਆਰਐਸਐਸ ਦੀ ਸਾਂਝ ਹੈ, ਇਹ ਨਾਲ ਕਰਾੜਾਂ ਦੋਸਤੀ ਕਦੇ ਨਾ ਆਵੇ ਰਾਸ। ਕਰਾੜਾਂ ਦਾ ਮਤਲਬ ਇਹ ਨਹੀਂ ਵੀ ਬਾਣੀਏ, ਕਰਾੜਾਂ ਦਾ ਮਤਲਬ ਹੈ ਜਿਹੜਾ ਵਪਾਰ 'ਚ ਪੈਸੇ 'ਚ ਪਿੱਛੇ ਪਿਆ ਹੋਇਆ ਹੈ, ਮੁਨਾਫੇ 'ਚ, ਉਹਦੇ ਨਾਲ ਨਹੀਂ ਦੋਸਤੀ ਚੱਲ ਸਕਦੀ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਵੀ ਕਿਤੇ ਵੀ ਜਿਹੜਾ ਬਾਬੇ ਨੇ ਕਿਹਾ, ਘਾਲ ਖਾਏ ਕੇ ਛੱਥੋਂ ਦੇ, ਬਾਬੇ ਨੇ ਕਿਹਾ ਕਿ ਇੱਥੇ ਜੀ ਜੰਤ ਸਭ ਪਾਛੇ ਕੀਆ, ਪਹਿਲੋਂ ਰਿਜ਼ਕ ਸੰਭਾ। ਪਹਿਲਾਂ ਇੱਥੇ ਹਰੇਕ ਦਾ ਰਿਜ਼ਕ ਹੈ। 80 ਕਰੋੜ ਲੋਕਾਂ ਦੀ ਰੋਟੀ ਖੋਹੀ ਗਈ ਹੈ, ਉਹਦੇ ਉੱਤੇ ਜੇ ਕੋਈ ਨਹੀਂ ਬੋਲਦਾ, ਜਿਨ੍ਹਾਂ ਨੇ ਖੋਹੀ ਹੈ ਉਹਨਾਂ ਦੇ ਨਾਲ ਰਲਦਾ ਹੈ, ਤਾਂ ਮੈਨੂੰ ਲੱਗਦਾ ਵੀ ਉਹ ਗੁਰਬਾਣੀ ਦਾ ਤਾਂ ਨਹੀਂ ਮੰਨ ਰਿਹਾ। ਬਾਕੀ ਠੀਕ ਆ, ਹਰ ਇੱਕ ਦਾ ਆਪਦਾ ਆਪਦਾ, ਕਿਸੇ ਨੇ ਆਪਦਾ ਵਪਾਰ ਜਾਂ ਆਪਦਾ ਕਿੱਤਾ, ਕਿੱਤਾ ਕੋਈ ਵੀ ਕਰ ਸਕਦਾ, ਕਿੱਤਾ ਹੋ ਰਿਹਾ ਤੇ ਕਿੱਤਾ ਹੋ ਜਾਂਦਾ, ਉਹਦੀ ਸਜ਼ਾ ਵੀ ਮਿਲਦੀ ਹੈ, ਗਲਤੀਆਂ ਦੀ ਵੀ ਮਿਲਦੀ ਹੈ, ਇੱਕ ਨੂੰ ਮਿਲ ਜਾਂਦੀ ਹੈ, ਦੂਜੇ ਨੂੰ ਨਹੀਂ ਮਿਲਦੀ, ਇਹੋ ਜਿਹਾ ਚੱਲਦਾ।